ਨਹੀਂ ਲੱਗਾ ਭੂਣ ਲੜੇ।
ਓਏ ਹੋਏ ਹੋਏ।
ਰੇਹੜੀਆਂ ਰੇਹੜੇ ਇੱਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਦੇਗ ਕਦੀ ਕਿਤੋਂ ਕਦੀ ਕਿਤੋਂ ਦੇਗ ਲੈ ਆਈ ਦੀ।
ਤਿਆਰੀ ਮਤਲਬ ਕਿ ਕਿਵੇਂ ਤਿਆਰ ਕਰਦੇ ਸੁੱਖਾ, ਦੱਸੋ ਸਾਰਾ ਕੁਛ, ਐਕਸਪਲੇਨ ਕਰੋ ਉਸ ਚੀਜ਼ ਨੂੰ।
ਮਤਲਬ ਦੇਗ ਕਿੱਦਾਂ ਤਿਆਰ ਕਰਦੇ?
ਮਤਲਬ ਕਿ ਉਹਨੂੰ ਸੁੱਖਾ ਸੁੱਖਾ ਕਿਵੇਂ ਤਿਆਰ ਕਰਦੇ? ਜਿਵੇਂ ਪਹਿਲਾਂ ਵੱਢਣਾ, ਵੱਢ ਕੇ ਲਿਆ ਕੇ ਤੁਸੀਂ ਸੁੱਕਣਾ ਪਾ ਦਿੰਦੇ ਉਹਨੂੰ।
ਹਾਂਜੀ, ਉਹਨੂੰ ਨਾ ਪਹਿਲਾਂ ਉਹਨੂੰ ਵੱਢ ਲੈਣਾ ਆਪਾਂ, ਵੱਢ ਕੇ ਉਹਨੂੰ ਦੋ ਦਿਨ ਧੁੱਪਾਂ ਲਵਾਉਣੀਆਂ।
ਹੂੰ। ਦੋ ਧੁੱਪਾਂ।
ਦੋ ਧੁੱਪਾਂ ਲਵਾ ਲਓ, ਜਦੋਂ ਝੜ ਜਾ, ਮਤਲਬ ਡੰਡੇ ਨਾਲ ਝਾੜ ਲੈਣਾ।
ਹੂੰ।
ਝਾੜ ਕੇ ਤੇ ਜਦੋਂ ਜੇ ਇਹਦਾ ਆਪਾਂ ਰਗ- ਝਾੜ ਕੇ ਰੱਖ ਲੈਣਾ, ਜੇ ਰਗੜਾ ਲਾਉਣਾ ਵਾ ਉਹਨੂੰ ਰਾਤ ਨੂੰ ਭੇਂ ਦਿਓ।
ਪਾਣੀ 'ਚ, ਸਿੰਪਲ ਪਾਣੀ 'ਚ?
ਪਾਣੀ 'ਚ ਭੇਂ ਦਿਓ, ਜਿਹੜੇ ਮਰਜ਼ੀ ਪਾਣੀ 'ਚ ਭੇਂ ਦਿਓ, ਜਿੰਨੀ ਕੁ ਚਾਹੀਦੀ ਉਨੀ ਕੁ ਭੇਂ ਦਿਓ।
ਹਾਂਜੀ।
ਭੇਂ ਕੇ ਭਾਵੇਂ ਮੈਂ ਚਾਰ ਘੰਟੇ ਭਿੱਜਣੀ ਚਾਹੀਦੀ ਆ, ਭਾਵੇਂ ਰਾਤ ਭੇਂ ਦਿਓ ਭਾਵੇਂ ਅਸੀਂ ਰਾਤ ਭੇਂ ਦੇਈਦੀ ਆ ਅਤੇ ਸਵੇਰੇ ਮਲ ਮਲ ਕੇ ਬੀ ਕੱਢ ਦਈਦੇ ਉੱਤੇ। ਜਦੋਂ ਮਲੀ ਜਾਈਏ ਨਾ ਪਾਸ਼ੋ, ਇਹ ਬੀ ਹੁੰਦੇ ਵਿੱਚ, ਉੱਦਾਂ ਬੀ ਚੰਗੇ ਹੁੰਦੇ ਆ ਉਹ, ਪਰ ਇੱਦਾਂ ਉਹ ਸਿਰ ਨੂੰ ਪੈ ਸਿਰ ਖਰਾਬ, ਸਿਰ ਨੂੰ ਪੈਂਦੇ, ਮਤਲਬ ਸਿਰ ਪੀੜ ਲਾਉਂਦੇ ਆ।
ਹਾਂਜੀ। ਹਾਂਜੀ। ਹੂੰ। ਹੂੰ।
ਧੋ ਧਾ ਕੇ ਚੰਗੀ ਤਰ੍ਹਾਂ ਦੇਗ ਪਾਸ਼ੋ, ਕੁਝ ਨਹੀਂ ਰਹਿਣ ਦੇਈਦਾ, ਚੰਗੀ ਤਰ੍ਹਾਂ ਪਾਣੀ ਪੂਣੀ ਨਿਤਾਰ।